ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਸੱਚਖੰਡ ਸਾਹਿਬ ਹਜ਼ੂਰ ਸਾਹਿਬ ਨੰਦੇੜ, ਧੰਨ ਧੰਨ ਬਾਬਾ ਕੁਲਵੰਤ ਸਿੰਘ ਜੀ, ਗੁਰਦੁਆਰਾ ਸ੍ਰੀ ਲੰਗਰ ਸਾਹਿਬ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਨੇ ਭੇਜੇ ਹੋਏ ਹਜ਼ੂਰੀ ਸਾਧ ਸੰਗਤ ਜੋ ਕਿ ਇਸ ਟਾਈਮ ਆਪ ਜੀ ਦੇ ਸਾਹਮਣੇ ਮੌਜੂਦ ਆ। ਅਸੀਂ 5-6 ਦਿਨ ਤੋਂ ਇਸ ਜਗ੍ਹਾ ਤੇ ਆਏ ਆ, ਮਤਲਬ ਪੰਜਾਬ ਦੀ ਧਰਤੀ ਦੇ ਵੱਖਰੇ ਵੱਖਰੇ ਥਾਵਾਂ ਤੇ ਸੇਵਾ ਕਰ ਰਹੇ ਆ। ਪਹਿਲੇ ਦਿਨ ਅਸੀਂ ਗਏ ਹਾਂ ਮਕੋੜਾ ਪੱਤਨ, ਗੁਰਦਾਸਪੁਰ ਡਿਸਟ੍ਰਿਕਟ 'ਚ। ਉੱਥੇ ਅਸੀਂ 30 ਟਨ ਬੀਜ ਦੀ ਸੇਵਾ ਕਰਕੇ ਆਏ ਹਾਂ, ਜੋ ਕਿ 750 ਕਿੱਲੇ ਦਾ ਬੀਜ ਬਣਦਾ। ਤੇ ਉਸ ਤੋਂ ਇਲਾਵਾ ਅਸੀਂ 1300 ਲੀਟਰ ਡੀਜ਼ਲ ਦੀ ਸੇਵਾ ਦੇ ਕੇ ਆਏ ਹਾਂ। ਤੇ ਉਸੇ ਦਿਨ ਅਸੀਂ ਇਸੇ ਡਿਸਟ੍ਰਿਕਟ 'ਚ ਇੱਕ ਭੈਣੀ ਪਿੰਡ ਪੈਂਦਾ ਵਾ, ਉਸ ਜਗ੍ਹਾ ਤੇ, ਨਿਆਣੀ ਪਿੰਡ, ਅੱਛਾ, ਮੈਣੀ, ਹੁਸ਼ਿਆਰਪੁਰ ਡਿਸਟ੍ਰਿਕਟ 'ਚ, ਉਸ ਜਗ੍ਹਾ ਤੇ ਸੇਵਾ ਚੱਲ ਰਹੀ ਆ। ਬਾਬਾ ਦੀਪ ਸਿੰਘ ਜੀ ਸੇਵਾ ਦਲ, ਬਾਬਾ ਮਨਜੋਤ ਸਿੰਘ ਜੀ, ਉਹਨਾਂ ਨੂੰ ਅਸੀਂ 1300 ਲੀਟਰ ਡੀਜ਼ਲ ਦੇ ਕੇ ਆਏ ਆ। ਫਿਰ ਤੇ ਅਸੀਂ ਗਏ ਆ ਬਾਬਾ ਸੁੱਖਾ ਜੀ, ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜੋ ਕਿ ਸੇਵਾ ਕਰਵਾ ਰਹੇ ਆ ਆਪਣੇ ਹਰੀਕੇ ਏਰੀਏ ਦੇ ਵਿੱਚ ਬੰਨਾਂ ਦੀ। ਕਾਫੀ ਦਿਨਾਂ ਤੋਂ ਤੁਸੀਂ ਨਿਊਜ਼ ਚੈਨਲਾਂ ਤੇ ਵੇਖਿਆ ਹੋਊਗਾ, ਉਹਨਾਂ ਦੀ ਹੱਥੀਂ ਸੇਵਾ ਬਹੁਤ ਜ਼ਿਆਦੀ ਪ੍ਰਫੁੱਲਿਤ ਆ, ਬਹੁਤ ਸੇਵਾ ਕਰ ਰਹੇ ਉਹ, ਆਪ ਹੋ ਕੇ ਸੇਵਾ ਕਰਦੇ ਆ। ਉੱਥੇ 1300 ਲੀਟਰ ਡੀਜ਼ਲ ਦੀ ਦੇ ਕੇ ਆਏ ਸੇਵਾ। ਫਿਰ ਤੀਸਰੇ ਦਿਨ ਅਸੀਂ ਮੁੰਡੇ ਪਿੰਡ ਪਹੁੰਚੇ, ਉੱਥੇ ਬਾਬਾ ਬੰਤਾ ਸਿੰਘ ਜੀ ਦੇ ਪਿੰਡ, ਉੱਥੇ 1300 ਲੀਟਰ ਸੇਵਾ ਡੀਜ਼ਲ ਦੀ ਦੇ ਕੇ ਆਏ ਆ। ਉਸ ਤੋਂ ਉਪਰੰਤ ਅਸੀਂ ਇੱਕ ਹਜ਼ਾਰਾ ਪਿੰਡ ਗਏ ਸੀ, ਉੱਥੇ ਅਸੀਂ 18 ਪਰਿਵਾਰਾਂ ਨੂੰ ਬੀਜ ਦੀ ਸੇਵਾ ਕਰਕੇ ਆਏ ਆ, ਜੋ ਕਿ 68 ਕਿੱਲੇ ਕੁਛ ਉਹਨਾਂ ਦੀ ਜ਼ਮੀਨ ਸੀ। ਤੇ ਹੁਣ ਅਸੀਂ ਪਹੁੰਚੇ ਆ ਜੀ ਇਹ ਪਿੰਡ ਦਾ ਪੱਖੋ ਕੇ ਟਾਹਲੀ ਸਾਹਿਬ। ਇੱਥੇ ਤੁਸੀਂ ਵੇਖੋ, ਇਸ ਬੰਨੇ ਆ ਟਰੈਕਟਰਾਂ ਦੀ ਚੱਲ ਰਹੀ ਹੈ ਸੇਵਾ, ਇਹਨਾਂ ਨੂੰ ਡੀਜ਼ਲ ਦੀ ਲੋੜ ਆ ਤੇ ਇੱਥੇ ਵੀ 1300 ਲੀਟਰ ਡੀਜ਼ਲ ਦੀ ਸੇਵਾ ਅਸੀਂ ਕਰ ਰਹੇ ਹਾਂ। ਤੇ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਹਰ ਇੱਕ ਭਰਾ ਨੂੰ, ਜਿਹੜਾ ਵੀ ਸਾਡੇ ਨਿਊਜ਼ ਚੈਨਲ ਤੇ ਇਹ ਨਿਊਜ਼ ਵੇਖ ਰਿਹਾ ਵਾ ਜਾਂ ਕੋਈ ਵੀ ਕਿਸੇ ਦੀ ਵੀ ਨਿਊਜ਼ ਵੇਖਦਾ ਵਾ, ਉਹਨਾਂ ਦਾ ਹਰ ਕਿਸੇ ਦਾ ਫਰਜ਼ ਬਣਦਾ ਵਾ ਕਿ ਭਰਾਵਾਂ ਦਾ ਸਾਥ ਦਿਓ, ਜਿੰਨੇ ਜੋਗਾ ਵੀ ਕੋਈ ਹੈਗਾ ਵਾ। ਜੇ ਕੋਈ ਨਹੀਂ ਦੇ ਸਕਦਾ, ਘੱਟੋ ਘੱਟ ਇਹਨਾਂ ਵਾਸਤੇ ਅਰਦਾਸ ਕਰੋ, ਕਿਉਂਕਿ ਅਰਦਾਸ ਦੀ ਵੀ ਜਿਹੜੀ ਤਾਕਤ ਆ, ਉਹ ਪੈਸੇ ਧੇਲੇ ਤੋਂ, ਹੋਰ ਵੀ ਕਿਸੇ ਵੀ ਸੇਵਾ ਨਾਲੋਂ ਵੱਡੀ ਆ। ਤੇ ਇਸੇ ਤਰ੍ਹਾਂ ਆਪਣੇ ਭਰਾਵਾਂ ਨੂੰ ਆਪਾਂ ਆਪਣਾ ਸਟੈਂਡ ਕਰੀਏ ਤੇ ਆਪਦੀ ਖੁਸ਼ਹਾਲ ਜ਼ਿੰਦਗੀ 'ਚ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਆਏ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਤੇ ਸਮੂਹ ਹਜ਼ੂਰੀ ਸਾਧ ਸੰਗਤ ਵੱਲੋਂ 1300 ਲੀਟਰ ਡੀਜ਼ਲ ਦੀ ਸੇਵਾ ਕੀਤੀ ਗਈ ਤੇ 1,13,000 ਰੁਪਈਆ ਜੋ ਉਹਦੀ ਬਣਦੀ ਰਕਮ ਇਹਨਾਂ ਸਾਨੂੰ ਮੁਹੱਈਆ ਕਰਾਈ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸੰਸਥਾ ਨੂੰ ਆਪਾਂ ਇਹੋ ਕਹਿਣਾ ਚਾਹੁੰਦੇ ਆ ਕਿ ਜੋ ਵੀ ਸੇਵਾ ਕਰਨੀ ਆ, ਗਰਾਊਂਡ ਲੈਵਲ ਤੇ ਆਓ, ਗਰਾਊਂਡ ਲੈਵਲ ਤੇ ਜਿੱਥੇ ਕੰਮ ਚੱਲਦਾ ਪਿਆ ਇੱਥੇ ਆ ਕੇ ਦਿਓ, ਨਾ ਕਿ ਮਨਕੀਰਤ ਔਲਖ ਵਾਂਗ ਤੁਸੀਂ ਰਸਤੇ ਦੇ ਵਿੱਚ ਦੇ ਦਿਓ। 10 ਟਰੈਕਟਰ ਇੱਥੇ ਮਨਕੀਰਤ ਔਲਖ ਨੇ ਡੇਰਾ ਬਾਬਾ ਨਾਨਕ ਦਿੱਤੇ। ਟਰੈਕਟਰਾਂ ਦਾ ਕੰਮ ਇੱਥੇ ਚੱਲਣ ਦੀ ਜ਼ਰੂਰਤ ਸੀ, ਪਰ ਇੱਕ ਵੀ ਟਰੈਕਟਰ ਇੱਥੇ ਮਨਕੀਰਤ ਔਲਖ ਦਾ ਨਹੀਂ ਪਹੁੰਚਿਆ। ਸਾਡੀ ਉਹਨਾਂ ਨੂੰ ਵੀ ਬੇਨਤੀ ਆ ਵੀ ਜਿੰਨੇ ਵੀ ਕੋਈ ਸੇਵਾ ਕਰਨੀ ਆ, ਗਰਾਊਂਡ ਲੈਵਲ ਤੇ ਆ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।